ਹਜੇ ਇਹਦੇ ਨਾਲ ਗੱਲਬਾਤ ਕਰ ਰਿਹਾ ਸੀ, ਜਦੋਂ ਅਸੀਂ ਐਂਟਰ ਹੋਏ ਆ, ਸਾਨੂੰ ਵੇਖ ਕੇ ਉਹ ਕਾਲੀ ਮਾਤਾ ਨੂੰ ਸ਼ਾਂਤ ਕਰਤਾ। ਇਹਦੇ ਕਹਿਣ ਮੁਤਾਬਕ ਵੀ ਕਾਲੀ ਮਾਤਾ ਇਸ ਬੀਬੀ ਦੇ ਅੰਦਰ ਹੈ, ਉਹਨੂੰ ਸ਼ਾਂਤ ਕਰਤਾ। ਉਹ ਸ਼ਾਂਤ ਅਸਲ ਵਿੱਚ ਇਹਦੇ ਵੱਲੋਂ ਨਹੀਂ ਹੋਈ, ਉਹ ਤਾਂ ਸਿੰਘਾਂ ਕਰਕੇ ਹੋਈ।
ਉਪਚਾਰ ਕਰਕੇ ਅੱਜ ਜਿਹੜਾ ਅਸੀਂ ਇਹ ਕਾਰਵਾਈ ਪਾਈ ਹੈ ਨਾਲ ਦੇ ਸਿੰਘਾਂ ਨੂੰ ਲੈ ਕੇ, ਧਨੌਲਾ ਪਿੰਡ ਦਾ ਜਿਹੜਾ ਮਾਨਾ ਪਿੰਡੀ ਦੇ ਵਿੱਚ ਇੱਥੇ ਜਸਵੀਰ ਦਾਸ ਹੈ ਜੀ, ਕੋਈ ਮਾਨਾ ਪੱਤੀ ਦਾ ਜੀ ਜਸਵੀਰ ਦਾਸ ਹੈ, ਉਹਨਾਂ ਵੱਲੋਂ ਕੀਤਾ ਜਾਂਦਾ ਦਾਅਵਾ ਵੀ ਕਿਸੇ ਉਹਨਾਂ ਕੇ ਰੱਬੀ ਰੂਹ ਕੋਈ ਆਤਮਾ ਦੇ ਰਾਹੀਂ ਉਹ ਇਹਨਾਂ ਦੇ ਇਲਾਜ ਕਰਦਾ ਪਿਆ ਸੀ।
ਪੱਤੀ ਮਾਨਾ ਪੱਤੀ।
ਪਰ ਜਦੋਂ ਅਸੀਂ ਇੱਥੇ ਆਏ ਤਾਂ ਉਹ ਜਸਵੀਰ ਦਾਸ ਵੱਲੋਂ ਕੋਈ ਵੀ ਜੋ ਕੀਤੇ ਹੋਏ ਦਾਅਵੇ ਜਾਂ ਉਹਨਾਂ ਵੱਲੋਂ ਵੀਡੀਓ ਵਾਇਰਲ ਕੀਤੀਆਂ ਗਈਆਂ ਸੀ, ਉਹਨਾਂ ਦੇ ਮੁਤਾਬਕ ਉਹ ਕੋਈ ਵੀ ਸਿੱਧ ਨਹੀਂ ਕਰ ਪਾਏ। ਸੋ ਉਹ ਇਸ ਉਹਨਾਂ ਨੇ ਉਹਨਾਂ ਦੇ ਪਰਿਵਾਰ ਨੇ ਵੀ ਇਸ ਗੱਲ ਨੂੰ ਮੰਨਿਆਗਾ ਕਿ ਅਸੀਂ ਅੱਡਾ ਬੰਦ ਕਰ ਦਿਆਂਗੇ। ਇਹਦਾ ਮਤਲਬ ਉਹ ਇਹਨੂੰ ਅੱਡਾ ਸਮਝਦੇ ਆ, ਨਾ ਕਿ ਮਤਲਬ ਕਿਸੇ ਦਾ ਇਲਾਜ ਕਰਨ ਵਾਲਾ।
ਵੀ ਜਿਹੜੇ ਲੋਕ ਇਦਾਂ ਧਰਮ ਦੀ ਆੜ ਵਿੱਚ ਪਖੰਡ ਕਰ ਰਹੇ ਆ, ਪਖੰਡ ਨੂੰ ਬੜਾਵਾ ਦੇ ਰਹੇ ਆ, ਉਹਨਾਂ ਲੋਕਾਂ ਦੀ ਸ਼ਿਕਾਇਤ ਸਾਡੇ ਕੋਲ ਭੇਜੋ। ਤੁਹਾਡੇ ਲੋਕਾਂ ਦੀ ਸ਼ਕਤੀ ਦੀ ਲੋੜ ਆ, ਸਾਡੇ ਨਾਲ ਤੁਰੋ, ਆਪਾਂ ਪਖੰਡ ਨੂੰ ਖਤਮ ਕਰਨਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਨਮਨ ਹੁੰਨੇ ਆ, ਸਾਡੇ ਅਤੀ ਸਤਿਕਾਰਯੋਗ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਸੇ ਤਰ੍ਹਾਂ ਹਿੰਦੂ ਧਰਮ ਦੇ ਜਿਹੜੇ ਇਸ਼ਟ ਨੇ ਉਹ ਵੀ ਸਤਿਕਾਰਯੋਗ ਨੇ, ਮੁਸਲਮ ਧਰਮ ਦੇ ਇਸ਼ਟ ਉਹ ਵੀ ਸਤਿਕਾਰਯੋਗ ਨੇ, ਈਸਾਈ ਧਰਮ ਦੇ ਇਸ਼ਟ ਉਹ ਵੀ ਸਤਿਕਾਰਯੋਗ ਨੇ। ਪਰ ਉਹਨਾਂ ਦੇ ਧਰਮ ਦੀ ਆੜ ਵਿੱਚ ਆ ਜਿਹੜੇ ਚਰਚ ਵਾਲੇ ਲੋਕ ਆ ਨਾ, ਇਹ ਵੀ ਹੱਥ ਜਾ ਲਾ ਕੇ ਬੀਬੀਆਂ ਬੜੀਆਂ ਤੜਫਦੀਆਂ ਮੱਛੀ ਵਾਂਗੂ, ਵਾਰੀ ਇਹਨਾਂ ਦੀ ਵੀ ਆਈ ਲੋ।
ਸੋ ਅਸੀਂ ਚੇਤਾਵਨੀ ਦਿੰਦੇ ਹਾਂ ਦੂਸਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਬਾਬਾ ਮਨਪ੍ਰੀਤ ਸਿੰਘ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਔਰ ਜਿਹੜੇ ਜਸਵੀਰ ਦਾਸ ਦੇ ਨਾਲ ਹੀ ਗੁਆਂਢੀ ਹੈ ਉਹਨਾਂ ਦਾ ਵੀ, ਸਿਕੰਦਰ ਦਾ, ਮੈਂ ਇਹਨਾਂ ਨੂੰ ਸਾਰਿਆਂ ਨੂੰ ਜੋ ਧਨੌਲੇ ਦੇ ਹੋਰ ਵੀ ਇਹਨਾਂ ਨੂੰ ਅਸੀਂ ਕਹਿੰਦੇ ਆ, ਜੇ ਤਾਂ ਤੁਹਾਡੇ ਕੋਲੇ ਤਾਂਤਰਿਕ ਵਿੱਦਿਆ ਕੋਈ ਹੈਗੀ ਆ, ਕੋਈ ਸ਼ਕਤੀ ਹੈਗੀ ਆ, ਗੈਬੀ ਸ਼ਕਤੀ ਆ, ਸਾਨੂੰ ਦਿਖਾਓ, ਨਹੀਂ ਤਾਂ ਤੁਸੀਂ ਬਾਜ ਆ ਜਾਓ।
ਗੁਆਂਢੀ ਇੱਕ ਗੁਆਂਢੀ ਬਾਬਾ ਸਿਕੰਦਰ ਸਿਕੰਦਰ।
ਇਹ ਜੋ ਇਸ ਤਰ੍ਹਾਂ ਅੱਜ ਇਹਨਾਂ ਨੇ ਮਤਲਬ ਕਿ ਬੰਦ ਕਰ ਦਿੱਤਾ ਗਿਆ, ਜੇ ਆਪਣੇ ਆਪ ਹੀ ਬੰਦ ਕਰ ਦੋਗੇ ਠੀਕ ਹੈ, ਨਹੀਂ ਤੁਹਾਡੇ ਤੇ ਜਿਹੜੀ ਕਾਰਵਾਈ ਹੈ ਜਿਹੜੀ ਸਖਤ ਹੋਵੇਗੀ। ਔਰ
ਇੱਥੇ ਆ ਕੇ ਹੁਣ ਬਾਬੇ ਨੂੰ ਜਵਾਬ ਨਹੀਂ ਆਇਆ। ਮੈਂ ਗੱਡੀ ਦਾ ਨੰਬਰ ਪੁੱਛਿਆ, ਮੇਰੇ ਫੋਨ ਦਾ ਪੈਟਰਨ ਖੋਲ ਦੇ ਲਾ, ਹੁਣ ਵੀ ਇੱਥੇ ਸੌ ਤੋਂ ਵੱਧ ਲੋਕ ਖੜੇ ਆ। ਹੁਣ ਵੀ ਬਾਬੇ ਨੂੰ ਮੈਂ ਚੈਲੰਜ ਕਰ ਦੂੰ ਇੱਕ ਵਾਰੀ ਵੀ ਉਹ ਐਕਸ ਯੂ ਵੀ ਗੱਡੀ ਸਤਾਰਾਂ ਮਾਡਲ ਖੜੀ ਹੈ, ਮੈਂ ਇਹਦੇ ਘਰੇ ਠੱਲ ਜੂੰਗਾ।
ਹੁਣ ਜਿਹੜੀ ਤਾਂਤਰਿਕ ਵਿੱਦਿਆ ਕਿਸੇ ਨੂੰ ਮੌਲੀ ਧਾਗਾ ਕਰਕੇ ਦੇਣਾ, ਧਾਗੇ ਨੂੰ ਗੱਠਾਂ ਕਰਕੇ ਦੇਣੀਆਂ, ਟੂਣਾ ਵਗੈਰਾ, ਇਹ ਧਾਰਾ ਸੰਵਿਧਾਨਿਕ ਧਾਰਾ ਮੁਤਾਬਕ ਇੱਕ ਅਪਰਾਧ ਹੈ। ਜੋ ਇਹ ਕੰਮ ਕਰ ਰਿਹਾ ਇਹ ਕਾਨੂੰਨੀ ਤੌਰ ਤੇ ਵੀ ਇੱਕ ਅਪਰਾਧ ਹੈ। ਔਰ ਇੱਥੇ ਸੁਣਨ ਚ ਆਇਆ ਵੀ ਕਿੱਥੇ ਕਾਨੂੰਨ ਹੀ ਖੁਦ ਇੱਕ ਡੀਐਸਪੀ ਹੀ ਇਦਾਂ ਦੀਆਂ ਕਾਰਵਾਈਆਂ ਕਰ ਰਿਹਾ। ਸੋ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰੇ, ਨਹੀਂ ਸਾਡੀ ਜਿਹੜੀ ਜਥੇਬੰਦੀ ਹੈ ਅਸੀਂ ਇਹਨਾਂ ਤੇ ਕਦੇ ਵੀ ਪਿੱਛੇ ਨਹੀਂ ਹਟਾਂਗੇ ਔਰ ਇਹਨਾਂ ਦੇ ਪਖੰਡਵਾਦ ਨੂੰ ਅਸੀਂ ਹਰ ਹਾਲਤ ਦੇ ਵਿੱਚ ਬੰਦ ਕਰਾਵਾਂਗੇ, ਭਾਵੇਂ ਸਾਨੂੰ ਕੋਈ ਵੀ ਜਿਹੜੀ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ
ਪੀਬੀ ਪੀਬੀ ਉੱਨੀ ਬਲੈਕ ਜਿਹੜਾ ਇੱਕ ਜੀ ਉਹ ਚੈਨਲ ਹੈ, ਇਹਨਾਂ ਪਖੰਡੀਆਂ ਨੂੰ ਪ੍ਰਮੋਟ ਕਰ ਰਿਹਾ।
ਡੀ ਪੀਵੀ ਬਲੈਕ ਡੀ ਆ, ਹਾਂ ਹਾਂ,
ਔਰ ਅਸੀਂ ਉਹ ਵੀਰ ਨੂੰ ਵੀ ਬੇਨਤੀ ਕਰਦੇ ਹਾਂ, ਉਹ ਯਾਰ
ਉਹਦਾ ਬੰਦ ਕਰਤਾ ਜੀ, ਉਹਦਾ ਬੰਦ ਕਰਤਾ ਜੀ। ਚੱਲ ਗੱਲ ਕਰ ਲੈਂਦੇ ਬਾਬਾ ਜੀ ਆਪਣੀ ਕਰ
ਉਹ ਵੀਰ ਨੂੰ ਬੇਨਤੀ ਆ ਵੀ ਆਪਣਾ ਚੈਨਲ ਜਿਹੜਾ ਪਖੰਡੀਆਂ ਨੂੰ ਪ੍ਰਮੋਟ ਕਰਨਾ ਬੰਦ ਕਰੇ, ਤੇ ਨਹੀਂ ਭਾਈ ਲਿਸਟ ਵਿੱਚ ਤੇਰਾ ਵੀ ਨਾਮ ਬੋਲੂਗਾ, ਮੇਰੀ ਬੇਨਤੀ।
ਹਾਂ,
ਕਰਨਾ ਪੈ ਜੇ।
ਇਹਦੇ ਇਹਦੇ ਵੱਲੋਂ ਕੋਈ ਕਰਾਮਾਤ ਦਿਖਾਈ ਗਈ ਜੀ ਇੱਥੇ ਸੰਗਤ ਸਾਹਮਣੇ?
ਸਾਡੇ ਜਦੋਂ ਬਾਬਾ ਜੀ ਤੇ ਅਸੀਂ ਅੰਦਰ ਗਏ ਸੀ, ਉਸ ਵਕਤ ਇੱਕ ਬੀਬੀ ਜਿਹੜੀ ਸਿਰ ਹਿਲਾ ਰਹੀ ਸੀ, ਆਪ ਉਹਨਾਂ ਨੂੰ ਕਹਿ ਰਿਹਾ ਸੀ ਤੂੰ ਸ਼ਾਂਤ ਹੋ ਜਾ, ਸ਼ਾਂਤ ਹੋ ਜਾ, ਪਰ ਉਹਨਾਂ ਵੱਲੋਂ ਕੋਈ ਵੀ ਕਰਾਮਾਤ ਨਹੀਂ। ਅਸੀਂ ਸੋਚਿਆ ਵੀ ਜੋ ਉਹਦੇ ਵਿੱਚ ਪੀਰ ਆ ਰਿਹਾ, ਅਸੀਂ ਜਦੋਂ ਪੁੱਛਿਆ ਵੀ ਕੌਣ ਵੀ ਪੀਰ ਗੱਲ ਕਰ ਰਿਹਾ ਸੀ, ਉਦਾਂ ਦੀ ਗੱਲ ਕਰਦੇ ਵੀ ਕਿਹੜਾ ਪੀਰ ਹੈ ਹਨਾ, ਅਤੇ ਇਤਿਹਾਸ ਅਸੀਂ ਪੜ੍ਹਿਆ, ਪਰ ਉਹ ਕਹਿੰਦਾ ਵੀ ਮੈਂ ਜਸਵੀਰ ਦਾਸ ਹੀ ਹਾਂ, ਕੋਈ ਉਹਦੇ ਕੋਲੇ ਕਰਾਮਾਤ ਨਹੀਂ ਗੀ, ਕੁਝ ਨਹੀਂ ਹੈ। ਅਸੀਂ ਉਹਨਾਂ ਨੂੰ ਬਾਰ-ਬਾਰ ਇੱਕ ਚੀਜ਼ ਪੁੱਛੀ ਹੈ ਵੀ ਜਸਵੀਰ ਦਾਸ ਜੀ ਤੁਸੀਂ ਇਹ ਦੱਸ ਦਿਓ ਵੀ ਇਹ ਜਿੰਨੀ ਸੰਗਤ ਹੈ ਇਹ ਕੌਣ ਹੈ? ਉਹ ਕਹਿੰਦੇ ਵੀ ਸਾਰੇ ਮਰੀਜ਼ ਹੈ। ਜੇ ਮਰੀਜ਼ ਹੈ ਤਾਂ ਇਹਨਾਂ ਦੇ ਇਲਾਜ ਤੁਸੀਂ ਕਿਸ ਤਰੀਕੇ ਨਾਲ ਕਰ ਰਹੇ ਹੋ? ਉਹ ਮੀਡੀਆ ਦੇ ਤੁਹਾਡੇ ਸਾਹਮਣੇ ਵੀ ਵੀਡੀਓ ਹੈ ਜੀ, ਨਾ ਉਹ ਸਾਡੇ ਨਾਲ ਉਹ ਕਰ ਪਾਇਆ। ਬਾਕੀ ਹੁਣ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ ਵੀ ਸਾਨੂੰ ਉਹ ਮਰੀਜ਼ ਆਏ ਨੇ, ਕੁੱਲ ਜਿੰਨੇ ਆਏ ਉਹ ਮਰੀਜ਼ ਆਏ ਸੰਗਤ ਦੇ ਰੂਪ ਵਿੱਚ, ਉਹ ਦੱਸੇ ਵੀ ਇਹਨਾਂ ਦਾ ਇਲਾਜ ਕਿਸ ਤਰੀਕੇ ਨਾਲ ਕਰਦਾ ਹੈਗਾ ਜੀ।
ਕਿੰਨੇ ਸਵਾਲ ਪੁੱਛੇ ਨੂੰ ਕੋਈ ਜਵਾਬ ਨਹੀਂ ਆਇਆ। ਹੁਣ ਇਹਦੀ ਮਾਤਾ, ਇਹਦੇ ਪਿਤਾ, ਇਹਦਾ ਭਰਾ, ਤਿੰਨਾਂ ਨੇ ਜਵਾਬ ਨਾ ਦੇਣ ਤੇ ਤਿੰਨਾਂ ਨੇ ਇਹ ਗੱਲ ਕਹਿ ਦੀ ਆ ਵੀ ਇਹ ਜਿਹੜਾ ਠੱਗ ਠੱਗਾ ਅਸੀਂ ਬੰਦ ਕਰਾਂਗੇ ਗੱਦੀ। ਤੇ ਇਹ ਵੀ ਇਹਨਾਂ ਨੇ ਸਾਨੂੰ ਦੱਸਿਆ ਵੀ ਧਨੌਲਾ ਮੰਡੀ ਦੇ ਵਿੱਚ ਜਿਹੜੇ ਪੰਜ ਛੇ ਬਾਬਿਆਂ ਦੇ ਨੇ, ਇਹਨਾਂ ਨੇ ਨਾਮ ਹੀ ਗਿਣਾਏ ਆ ਜੋ ਪਹਿਲਾਂ ਮੈਂ ਦੱਸ ਚੁੱਕਿਆ। ਉਹ ਬਾਬਿਆਂ ਨੂੰ ਵੀ ਬੇਨਤੀ ਆ ਵੀ ਥੋੜਾ ਜਿਹਾ ਸੁਧਰ ਜਾਓ, ਧਰਮ ਦੀ ਆੜ ਵਿੱਚ ਪਖੰਡਵਾਦ ਨਾ ਕਰੋ, ਕਿਉਂਕਿ ਨਹੀਂ ਤੁਹਾਡੇ ਸ਼ਨੀ ਗ੍ਰਹਿ ਸ਼ੁਰੂ ਹੋ ਗਏ ਭਾਈ।
ਅੱਜ ਬੜਾ ਦੁਖਾਂਤ ਹੈ, ਇਹ ਸਾਡੀ ਤਰਾਸਦੀ ਹੈ। ਜਿਹੜੀਆਂ ਮਾਵਾਂ ਕਦੇ ਬੰਦ-ਬੰਦ ਆਪਣੇ ਬੱਚਿਆਂ ਦੇ ਮਤਲਬ ਕਿ ਪੰਜਾਬ ਦੀ ਧਰਤੀ ਤੇ ਕਦੇ ਬੰਦ-ਬੰਦ ਕੱਟ ਕੇ ਵੀ ਉਹਨਾਂ ਨੇ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਉਹ ਬੀਬੀਆਂ ਨੇ। ਅੱਜ ਉਹ ਬੀਬੀਆਂ ਇਹੋ ਜਿਹੇ ਸੁਲਫਾ ਪੀਣਾ, ਚਲਮਾ ਪੀਣਾ ਅੰਦਰ ਉੱਥੇ ਪਈਆਂ ਨੇ, ਇਹੋ ਜਿਹੇ ਨਸ਼ੇੜੀ ਬੰਦਿਆਂ ਦੇ ਆ ਕੇ ਜਿਹੜੀਆਂ ਮਤਲਬ ਕਿ ਇੱਥੇ ਆਉਂਦੀਆਂ ਨੇ, ਇਹ ਸਾਡੀ ਤਰਾਸਦੀ ਦਾ ਦੁਖਾਂਤ ਹੈ। ਸੋ ਬੀਬੀਆਂ ਨੂੰ ਸੁਚੇਤ ਹੋਣਾ ਚਾਹੀਦਾ, ਗੁਰੂ ਮਹਾਰਾਜ ਦੇ ਲੜ ਲੱਗਣਾ ਚਾਹੀਦਾ, ਅੱਛੇ ਡਾਕਟਰਾਂ ਤੋਂ ਜਿਹੜਾ ਇਲਾਜ ਕਰਾਉਣਾ ਚਾਹੀਦਾ ਜੀ। ਇਸ ਵਕਤ ਤੇਰਾ ਮੈਡੀਕਲ ਕਰਵਾਇਆ ਨਾ, ਅਸੀਂ ਮੈਡੀਕਲ ਕਰਾਇਆ, ਤੇਰੇ ਵਿੱਚੋਂ ਨਸ਼ਾ ਨਿਕਲਣਾ।
ਠੀਕ ਹੈ ਜੀ।
ਮੈਡੀਕਲ ਤੂੰ ਕਰਕੇ ਸੁਲਫਾ ਪੀ ਕੇ ਨਸ਼ਾ ਇਸ ਵਕਤ ਜੇ ਮੈਡੀਕਲ ਕਰ, ਹਾਂ ਸਿਗਰਟਾਂ ਪੀ ਕੇ ਮਤਲਬ ਕਿ ਤੁਸੀਂ
ਬੰਦ ਕਰਤਾ ਜੀ, ਬਸ
ਕਿਉਂ ਬੰਦ ਕਰਤਾ?
ਆ ਤੁਹਾਡੇ ਕਹੇ ਤੋਂ ਬੰਦ ਕਰਤਾ।
ਕਿਉਂ ਕਰਤਾ?
ਤੁਸੀਂ ਅੱਜ ਆਏ ਹੋ ਮੇਰੇ ਕੋਲੇ, ਠੀਕ ਹੈ ਜੀ, ਬੰਦ ਕਰਤਾ।
ਕਿਉਂ ਬੰਦ ਕਰਤਾ?
ਤੁਸੀਂ ਬੰਦ ਹੀ ਕਰਵਾਉਣ ਆਏ ਹੋ ਜੀ,
ਪਖੰਡ ਸੀ, ਪਖੰਡ ਸੀ,
ਬੰਦ ਕਰਤਾ ਜੀ, ਠੀਕ ਹੈ ਜੀ ਗੱਲ।
ਅੱਜ ਤੋਂ
ਪਖੰਡ ਸੀ ਨਾ।
ਬਸ।
ਚਲੋ ਜੀ।